ਸਾਰੇ ਬੂਟਿਆਂ ਨੂੰ ਫਲ ਬੜਾ ਪਿਆ ਈ ਐਰਕਾਂ। ਚਲੋ, 2 ਸਾਲਾਂ ਦੇ ਬੂਟੇ ਹੋ ਗਏ ਆ ਹੁਣ। ਐਰਕਾਂ ਫਲ ਪਿਆ।
ਕੀ ਵੇਖਣ ਡਏ?
ਮੈਂ ਵੇਖਣ ਡਿਆ ਵੀ ਐਰਕਾਂ ਫਿਰ ਨਿੰਬੂ ਨੂੰ ਕਿੰਨਾ ਫਲ ਪਿਆ ਈ।
ਆਹੋ, ਫਲ ਤੇ ਵਾਹਵਾ ਪਿਆ ਵਾ।
ਆਹੋ। ਜੇ ਹਵਾ ਹੁਵਾ ਨਾ ਵਗੀ ਤੇ ਨਾ ਝੜਿਆ ਤੇ ਫੇਰ ਐਰਕਾਂ ਫੇਰ ਲੱਗਣਗੇ ਨਿੰਬੂ ਵਾਹਵਾ ਈ।
ਹਾਂ, ਨਹੀਂ, ਵਾਹਵਾ ਲੱਗ ਜਾਣੇ ਆ।
ਨਾਲੇ ਪਹਿਲਾ ਸੀਜ਼ਨ ਆ, 2 ਸਾਲਾਂ ਦੇ ਬੂਟੇ ਹੋ ਗਏ ਹੁਣ।
ਆਹੋ। ਹਾਂ। ਤੇ ਮੈਂ ਆਈ ਸੀ ਵੀ ਦੂਜਾ, ਜਾਂ ਤਾਂ ਤੁਸੀਂ ਖੇਤਾਂ ਵੱਲ ਤੁਰ ਪੈਂਦੇ ਤੇ ਜਾਂ ਤੁਸੀਂ ਨੌਕਰੀ ਵੱਲ ਚਲ ਜਾਂਦੇ, ਤੇ ਘਰ ਵੱਲ ਵੀ ਧਿਆਨ ਦੇ ਲਿਆ ਕਰੋ।
ਕੋਈ ਘਰ ਨੂੰ ਕੀ ਹੋਇਆ? ਘਰ ਉੱਥੇ ਹੀ ਆ ਜਿੱਥੇ ਛੱਡ ਕੇ ਆਇਆ।
ਘਰ ਤੇ ਉੱਥੇ ਹੀ ਆ, ਪਰ ਕਿੰਨੀ ਕਲਾ ਪਈ ਆ ਘਰ ਦੇ ਵਿੱਚ, ਤੁਹਾਨੂੰ ਪਤਾ?
ਨਹੀਂ ਨਹੀਂ, ਮੈਨੂੰ ਤਾਂ ਪਤਾ ਨਹੀਂ ਕਾਹਦੀ ਕਲਾ ਪਈ ਹੁਣ।
ਕਲਾ ਕਾਹਦੀ ਪਈ, ਮਨਪ੍ਰੀਤ ਨੇ ਬੜੀ ਪਾਈ ਆ।
ਕਿਉਂ, ਉਹਨੂੰ ਹੁਣ ਕੀ ਹੋ ਗਿਆ? ਮੇਰੇ ਨਾਲ ਮੈਂ ਕੋਈ ਗੱਲਬਾਤ ਨਹੀਂ ਕੀਤੀ, ਚੰਗੀ ਭਲੀ ਉਹ।
ਉਹ ਤੇ ਜਿੱਦਣ ਦਾ ਉਹ ਨਹੀਂ ਹੈਗਾ ਵੀ ਪੰਮੇ ਦਾ ਮੁੰਡਾ ਜਿਹੜਾ ਵਾ ਉਹ ਬਾਹਰ ਗਿਆ ਵਾ, ਤੇ ਉਦਣ ਦੀ ਮੈਂ ਲੰਗਰ ਚੋਂ ਆਈ ਤੇ ਉਹਨੂੰ ਮੈਂ ਦੱਸ ਬੈਠੀ ਵੀ ਉਹਨੇ ਮੁੰਡਾ ਬਾਹਰ ਭੇਜਿਆ ਵਾ 25 ਲੱਖ ਦੇ ਵਿੱਚ, ਤੇ ਉਹਨੇ ਉਦਣ ਦਾ ਕਿਹਾ, ਕਹਿੰਦੀ ਵੀ ਉਹਨੂੰ ਮੰਨੇ ਨੂੰ ਬਾਹਰ ਭੇਜੋ। ਉਦਣ ਦਾ ਮੰਮੀ ਨਾਲ ਲੜਨ ਡਈ ਜਾਂ ਮੇਰੇ ਨਾਲ ਲੜੀ ਜਾਂਦੀ ਐ।
ਉਹਨੂੰ ਚੰਗਾ ਭਲਾ ਪਤਾ ਤਾਂ ਹੈਗਾ ਬਾਹਰ ਤੇ ਉਦਾਂ ਹੀ ਹੁਣ ਕੰਮ ਕੁਮ ਹੈ ਨਹੀਂ ਕੋਈ ਏਡਾ।
ਤੇ ਕੁਝ ਕੁ ਜਾਂ ਉਹ ਤਨਖਾਹ ਤੋਂ ਲੜਨ ਲੱਗ ਪੈਂਦੀ ਆ, ਤੇ ਤੂੰ ਤੇਰੇ ਹੱਥ ਦੇ ਤੇ ਮਹੀਨੇ ਪਿੱਛੋਂ ਤਨਖਾਹ ਆਉਂਦੀ ਆ, ਮੈਨੂੰ ਤੇ 6 ਮਹੀਨੇ ਪਿੱਛੋਂ ਪੈਸੇ ਦਾ ਮੂੰਹ ਵੇਖਣਾ ਪੈਂਦਾ।
ਤੇ ਤਨਖਾਹ ਜਿਹੜੀ ਆ ਸਾਂਝੇ ਘਰ 'ਚ ਖਰਚ ਲਈਦੀ ਆ, ਮੈਂ ਕਿਹੜਾ ਵੱਖਰਾ ਕੋਈ ਬਣਾਉਣ ਡਿਆ।
ਉਹ ਕਹਿੰਦੀ ਤੁਸੀਂ ਆਪਣੇ ਰੱਖਦੇ ਆ।
ਪਤਾ ਨਹੀਂ ਕੀ ਹੋ ਗਿਆ ਤੇਰੀ ਭੈਣ ਨੂੰ, ਆਪਾਂ ਆਪਣੀ ਤੇ ਇਹੋ ਜਿਹੀ ਕੋਈ ਸੋਚ ਸਾਚ ਹੈ ਨਹੀਂ ਕੋਈ ਇਹੋ ਜਿਹੀ।
ਮੇਰੀ ਕਿਸਮਤ ਮਾੜੀ ਆ, ਤੂੰ ਵਾਹੀ ਵਾਰ ਨਾਲ ਮੇਰਾ ਵਿਆਹ ਕਰਵਾਤਾ, ਜੇ ਵੋ, ਮੇਰੇ ਨਾਲ ਤਾਂ ਬਹੁਤ ਲੜਦੀ ਆ। ਮੈਂ ਤਾਂ ਬੁਲਾ ਕੇ ਵੀ ਨਹੀਂ ਹੁਣ ਖੁਸ਼ ਉਹਨੂੰ ਵੀ ਜੇ ਮੈਂ ਜਦੋਂ ਬੁਲਾਇਆ ਉਦੋਂ ਉਹਨੇ ਲੜ ਪੈਣਾ।
ਤੇ ਜਦੋਂ ਰਿਸ਼ਤਾ ਹੋਇਆ ਉਦੋਂ ਵਾਹੀ ਕਰਦਾ ਸੀ, ਉਦੋਂ ਕਿਹੜਾ?
ਆਹ ਕਹਿੰਦੀ ਤੂੰ ਕਹਿੰਦੀ ਸੀ ਤੇਰੀ ਕਿਸਮਤ ਨੂੰ ਨੌਕਰੀ ਮਿਲ ਜਾਂਦੀ, ਬੰਦਾ ਕਹਿ ਹੀ ਦਿੰਦਾ ਵੀ ਤੇਰੀ ਕਿਸਮਤ ਨੂੰ ਕੀ ਪਤਾ ਨੌਕਰੀ ਮਿਲ ਜੇ। ਤੇ ਉਹ ਬਸ ਉਹੀ ਗੱਲ ਵੀ ਲਈ ਜਾਂਦੀ।
ਉਹਨੇ ਕਿਹੜੀ ਪੜ੍ਹਾਈ ਘੱਟ ਕੀਤੀ, ਨੌਕਰੀ ਨਹੀਂ ਮਿਲੀ ਉਹਨੂੰ ਤਾਂ ਕੀ, ਘਰ ਦਾ ਵਾਹੀ ਦਾ ਕਰਦਾ ਹੀ ਆ ਸਾਰਾ, ਲਈ ਫਿਰਦਾ ਸਾਰਾ ਕੰਮ। ਅਸੀਂ ਤਾਂ ਕਦੀ ਪੁੱਛਿਆ ਹੀ ਨਹੀਂ ਪੈਸਾ ਜੋ ਵਾਹੀ ਵੂਹੀ ਦਾ ਉਹਦੇ ਕੋਲ।
ਉਹ ਕਹਿੰਦੀ ਐ ਦੂਜਾ ਸਾਂਝੇ ਕੰਮ ਕਰਦੇ ਆ, ਮੈਨੂੰ ਕੁਛ ਮਿਲਦਾ ਹੀ ਨਹੀਂ, ਮੇਰੇ ਹੱਥ ਤੇ 50 ਰੁਪਏ ਨਹੀਂ ਕੋਈ ਲਿਆ ਕੇ ਧਰਦਾ।
ਤੇ ਹੁਣ ਚਾਹੁੰਦੀ ਕੀ ਆ ਉਹ?
ਕਹਿੰਦੀ ਵੀ ਮੰਨੇ ਨੂੰ ਬਾਹਰ ਭੇਜੋ।
ਚੱਲ ਕਰ
ਕਹਿੰਦੀ ਤੇ ਇਹ ਆਪਣੇ ਮੁੰਡੇ ਦਾ ਸੋਚਣ ਡਿਆ ਵਾ ਵੀ ਉਹਨੂੰ ਬਾਹਰ ਭੇਜਣਾ ਵਾ। ਤੇ ਸਾਡਾ ਕੋਈ ਵੀ ਨਹੀਂ ਸੋਚਦਾ ਹੈਗਾ, ਸਾਡਾ ਕਦੋਂ ਵੱਡਾ ਹੋਊਗਾ ਤੇ ਬਾਹਰ ਜਾਊਗਾ, ਫੇਰ ਸਾਡੀ ਕਿਤੇ ਸੁਣੀ ਜਾਊਗੀ।
ਚੱਲ ਫੇਰ ਉਹਨੂੰ ਕਰ ਲੈਨੇ ਸਲਾਹ ਮਾਤਾ ਨਾਲ, ਭੇਜ ਦਿੰਨੇ ਫੇਰ ਉਹਨੂੰ, ਕੀ ਕੰਜ ਬਹੁਤੀ ਖੇੜੇ
ਤੇ ਭੇਜਣਾ ਕਿੱਦਾਂ?
ਭੇਜ ਦਾਂਗੇ, ਪੈਸੇ ਦੇ ਕੇ ਭੇਜਾਂਗੇ।
ਉਹ ਤਾਂ ਮੈਨੂੰ ਵੀ ਪਤਾ ਪੈਸਿਆਂ ਨਾਲ ਭੇਜਿਆ ਜਾਣਾ ਵਾ, ਤੇ ਪਰ ਪੈਸੇ ਆਉਣੇ ਕਿੱਥੋਂ ਆ?
ਪੈਸੇ ਉਹ ਜਿਹੜਾ ਪਿੱਛੇ ਜਿਹੇ ਆਪਾਂ ਪਲਾਟ ਲਿਆ ਸੀ ਜਿਹੜਾ।
ਆਹੋ, ਪਲਾਟ ਤੇ ਲਿਆ ਸੀਗਾ।
ਉਹ ਵੇਚ ਦਿੰਨੇ ਆ।
ਵੇਖ ਲਓ, ਜੇ ਸਹੀ ਰੇਟ ਮਿਲਦਾ ਤਾਂ ਆਹੋ, ਹਾਂ। ਉਹੀ ਮੈਂ ਕਹਿੰਦੀ ਵੀ ਜੇ ਉਹਦੇ ਨੂੰ ਵੀ ਭੇਜ ਦਿੱਤਾ ਤੇ ਕਲਾ ਦੇ ਵਿੱਚ ਭੇਜਿਆ ਤਾਂ ਕੀ ਨਾ ਫਾਇਦਾ ਹੈਗਾ ਵਾ?
ਨਹੀਂ, ਭੇਜ ਦਿੰਨੇ ਆ।
ਆਹੋ, ਵੀ ਭੇਜ ਦੋ ਉਹਨੂੰ ਫਿਰ, ਨਹੀਂ ਤਾਂ ਪਹਿਲਾਂ ਹੀ।
ਆਹ, ਕਰ ਲੈਨੇ ਮਾਤਾ ਨਾਲ ਸਲਾਹ, ਮਾਤਾ ਕਹਿੰਦੀ ਵੀ।
ਹਾਂ।
ਚੁੱਪ, ਪਲਾਟ ਵੇਚ ਕੇ ਭੇਜ ਦਿੰਨੇ ਆ।
ਹਾਂ।
ਚੱਲ ਫਿਰ। ਚਲੋ ਮਾਤਾ ਬੈਠੀ, ਮੈਂ ਮਾਤਾ ਨੂੰ ਕੋਈ ਕਰਦਾ ਗੱਲ।
ਕਰ ਲਓ।
ਆਹ।
ਬੈਠੀ ਮਾਤਾ, ਵਿਹਲੀ ਹੋ ਗਈ ਆਪਦੀ?
ਆਹੋ, ਵਿਹਲੀ ਆ ਕਿ।
ਵਾਹ, ਨਹੁੰਆਂ ਤੇਰੀਆਂ ਕੰਮ ਕਰਦੀਆਂ ਰਹਿੰਦੀਆਂ, ਤੂੰ ਆਪਦੀ ਵਿਹਲੀ ਬੈਠੀ ਰਹਿੰਦੀ ਹੈਂ।
ਆਹੋ, ਹੋਰ ਫੇਰ ਮੈਂ ਕਿਹਾ ਹੁਣ ਕੀ ਕਰਨਾ ਵਾ।
ਹਾਂ।
ਹਾਂ, ਕਿੱਥੋਂ ਆਏ ਤੁਸੀਂ?
ਉਹ ਅਸੀਂ ਤਾਂ, ਮੈਂ ਗਿਆ ਸੀ ਨਿੰਬੂ ਵੇਖਣ।
ਹਾਂ।
ਨਿੰਬੂ ਨੂੰ ਫਲ ਬੜਾ ਪਿਆ ਯਾਰ, ਕਿ ਮੈਂ ਵੇਖਣ ਗਿਆ ਸੀ।
ਮੈਂ ਵੀ ਵੇਖਿਆ, ਐਰਕਾਂ ਬੜਾ ਫਲ ਪਿਆ।
ਆਹੋ, ਚਲੋ, ਰਹਿਣ ਲੱਗ ਜਾਣਾ ਐਰਕਾਂ ਵਧੀਆ, ਨਾ ਝੜਿਆ ਤੇ।
ਆ ਜੇ ਹਵਾ ਹੁਵਾ ਨਾ ਆਈ ਤੇ।
ਤੇ ਮਾਤਾ, ਗੱਲ ਸੁਣ ਮੇਰੀ, ਮੈਂ ਤੇ ਗੁਰਪ੍ਰੀਤ ਦੱਸਿਆ ਮੈਨੂੰ ਵੀ ਮਨਪ੍ਰੀਤ ਨੇ ਕਿਤੇ ਕਲਾਕਾਰ ਪਾਈ ਆ ਬੜੀ।
ਆਹੋ, ਮੈਂ ਤਾਂ ਤੈਨੂੰ ਦੱਸਿਆ ਹੀ ਨੀ ਗਾ।
ਹਾਂ।
ਉਹ ਆਖੀ ਜਾਂਦੀ ਆ, ਉਹਦੇ ਵੱਲੋਂ ਹੈਗਾ ਵੀ ਅਸੀਂ ਆਖਿਆ ਕੀਤਾ ਸੀ ਨਾ ਵੀ ਬਾਹਰ ਘੱਲਣਾ ਵਾ।
ਹਾਂ।
ਉਹ ਆਂਦੀ ਆ, ਮੰਨੇ ਨੂੰ ਵੀ ਘੱਲੋ ਫਿਰ। ਉਹ ਤੇ ਮੇਰੇ ਨਾਲ ਲੜਦੀ ਆ ਤੇ ਮੈਂ ਤੇ ਹਾਰ ਕੇ ਉਹਨੂੰ ਆਖਿਆ ਵੀ ਮੈਂ ਅੱਡ ਹੀ ਕਰ ਦੇਣੇ ਆ। ਮੈਂ ਤਾਂ ਸੁਰਖਰੂ ਹੋਵਾਂ, ਮੈਂ ਕਿਹਾ ਮੇਰਾ ਕਿਉਂ ਸਿਰ ਖਾਂਦੀ ਰਹਿਨੀ ਆਣ ਕੇ। ਉਹ ਤੇ ਲੜਾਈ ਪਾਈ ਉਹਨੇ, ਮੈਂ ਤਾਂ ਤੈਨੂੰ ਦੱਸਿਆ ਹੀ ਹੈ
ਨਹੀਂ। ਉਹ ਤੇ ਮੈਨੂੰ ਹੁਣ ਦੱਸ ਕੇ ਆਈ ਇੱਥੇ, ਕਹਿੰਦੀ ਘਰ ਵਾਲੇ ਵੀ ਤੇਰੇ, ਮੈਂ ਕਿਹਾ ਘਰ ਉੱਥੇ ਹੀ ਆ, ਘਰ ਨੂੰ ਗਿਆ, ਪਰ ਇਹ ਤੇ ਹੁਣ ਜ਼ਿਆਦਾ ਹੀ ਫੇਰ ਕੰਮ ਵੱਧਦਾ ਜਾਂਦਾ ਨਾ।
ਆਹੋ, ਕਿ ਵੱਧਦਾ ਹੀ ਜਾਣ ਡਿਆ, ਆਂਦੀ ਸਾਡਾ ਕੁਛ ਸੋਚਦੇ ਨਹੀਂ, ਉਹਨੂੰ ਨੌਕਰੀ ਤੇ ਵੀ ਲਾਇਆ, ਉਹਦਾ ਮੁੰਡਾ ਵੀ ਤੂੰ ਬਾਹਰ ਘਲਾ ਦੇਣ ਲੱਗੀ ਆ ਤੇ ਸਾਡਾ ਕੀ ਸੋਚਿਆ ਵਾ?
ਚੱਲ ਫੇਰ ਮੈਂ ਕਹਿੰਦਾ ਵੀ ਜੇ ਕਹਿੰਦੀ ਆ ਤੇ ਫੇਰ ਭੇਜ ਦਿੰਦੇ ਆ ਮੰਨੇ ਨੂੰ। ਲੱਭਿਆ ਕੋਈ ਏਜੰਟ ਜੁੰਟ ਕੀਤਾ ਕੋਈ ਪਤਾ ਕਿਸੇ ਕੋਲ ਨੇ?
ਕੀ ਪਤਾ ਵਾ ਮੈਨੂੰ, ਜੇ ਆਂਦੀ ਮੈਂ ਮੁੰਡਾ ਪੜ੍ਹਨੇ ਪਾਇਆ, ਤੁਸੀਂ ਤਾਂ ਆਂਦੇ ਹੈਗੇ ਮੁੰਡਾ ਪਈ ਮਹਿੰਗੇ ਸਕੂਲੇ ਪਾਤਾ ਵਾ, ਤੇ ਇਹਨਾਂ ਦਾ ਤੂੰ ਸੋਚਦੀ ਆ ਤੇ ਸਾਡਾ ਕੁਛ ਤੂੰ ਸੋਚਦੀ ਹੈ ਨੀ ਗੀ।
ਚੱਲ ਮੁੰਡਾ ਹੁਣ ਜਿੱਥੇ ਜਾਂਦਾ ਵਧੀਆ ਸਕੂਲੇ ਜਾਂਦਾ ਹੀ ਆ, ਫੇਰ ਕੀ ਆ।
ਆਹੋ, ਤੇ ਆਂਦੀ ਇਹਨੂੰ ਵੀ ਘੱਲੋ ਬਾਹਰ।
ਚੱਲ ਭੇਜ ਦਿੰਦੇ ਫੇਰ, ਉਹਨੂੰ ਕਹੀਂ ਤੂੰ ਕਰੇ ਏਜੰਟ ਕਿਸੇ ਨਾਲ ਗੱਲ, ਫੇਰ ਕਰੇ, ਫੇਰ ਜਾਣਾ ਵਾ ਤੇ।
ਤੇ ਪੈਸੇ ਕਿੱਥੋਂ ਲਵਾਂਗੇ ਇੰਨੇ?
ਤੇ ਪੈਸੇ ਵੀ ਕਰ ਕੁਰ ਲਵਾਂਗੇ, ਕਿੱਥੋਂ ਕਰਾਂਗੇ ਹੀ।
ਕਰ ਕਿੱਥੋਂ ਲੈਣੇ ਆ? ਕਰਜ਼ਾ ਹੀ ਆ ਨਾ ਸਿਰ ਤੇ ਚੁੱਕੀ ਜਾਓ।
ਕੋਈ ਗੱਲ ਨੀ, ਕਰਜ਼ਾ ਜਿਹੜਾ ਪਲਾਟ ਉਹ ਲਿਆ ਸੀ ਆਪਾਂ ਪਿੱਛੇ ਜੇ।
ਆਹੋ।
ਉਹ ਵੇਚ ਦਿੰਦੇ ਆ ਫਿਰ, ਕਿ ਕਾਹਦੇ ਵਾਸਤੇ ਆ, ਉਹ ਵੇਚ ਦਿੰਦੇ।
ਲੈ ਦੱਸ, ਅਜੇ ਤੇ ਲਏ ਨੂੰ ਥੋੜਾ ਚਿਰ ਹੀ ਹੋਇਆ ਤੇ ਹੁਣੇ ਵੇਚ ਦੇਣਾ ਵਾ।
ਤੇ ਜਦੋਂ ਹੁਣ ਕੰਮ ਕਰਾਉਣੀ ਤੇ ਫਿਰ ਵੇਚਣੇ ਪੈਣਾ ਕੁਛ ਨਾ ਕੁਛ। ਕੋਈ ਪਲਾਟ ਵੇਚ ਦਿੰਦੇ ਆ, ਕੋਈ ਫੜ ਫੁੜ ਲੈਂਦੇ ਆ ਤੇ ਚੱਲ ਫਿਰ ਇਹ ਆ ਵੀ ਆਪਣਾ ਏਜੰਟ ਦਾ ਪਤਾ ਕਰ ਲੈ ਫਿਰ ਆਪਣਾ।
ਮੈਂ ਤਾਂ ਆਖਿਆ ਸੀ ਚਲੋ ਘਰ ਦਾ ਕੰਮ ਤੁਰਿਆ ਵਾ, ਇਹ ਘਰ ਦਾ ਕੰਮ ਕਰਨ ਡਿਆ, ਤੂੰ ਨੌਕਰੀ ਕਰਨ ਡਿਆ। ਉਹ ਆਂਦੀ ਉਹਨਾਂ ਪੈਸੇ ਸਾਰੇ, ਉਹਨਾਂ ਪੈਸੇ ਜਮ੍ਹਾਂ
ਹੁਣ ਜਿੰਨੀ ਮੈਨੂੰ ਤਨਖਾਹ ਮਿਲਦੀ ਸਾਰੀ ਘਰ 'ਚ ਹੀ ਲੱਗ ਜਾਂਦੀ ਹੈ।
ਉਹ ਤੇ ਆਂਦੇ ਜਮ੍ਹਾਂ ਕਰੀ ਜਾਂਦੇ। ਮੁੰਡਾ ਵੀ ਆ, ਮੁੰਡੇ ਨੂੰ ਵੀ ਪੁੱਛਿਆ ਆਂਦੀ ਮੈਂ, ਤੇ ਮੁੰਡਾ ਵੀ ਆਂਦਾ ਵਾ ਮੈਂ ਆਪਣਾ ਖਾਊਂ ਪੀਊਂਗਾ ਤੇ ਥੋੜੇ ਬਹੁਤੇ ਜੇ ਵਧਣਗੇ ਤੇ ਦਾਦੀ ਨੂੰ ਦੇ ਦੂੰਗਾ, ਘਲਾ ਦੂੰਗਾ।
ਉਹ ਚਲੋ, ਉਹ ਤੇ ਨਿਆਣੇ ਵਾਲੀਆਂ ਗੱਲਾਂ ਕਰਦਾ ਵਾ।
ਰੱਖਣਾ ਵਾ ਇਹ ਆਂਦੀ, ਉਹ ਆਂਦੀ ਆ ਪੱਲਾ, ਇਹਨਾਂ ਨੇ ਪੱਲਾ ਰੱਖਣਾ ਵਾ।
ਉਹ ਨਹੀਂ ਪੱਲਾ ਰੱਖਦਾ ਕੋਈ, ਉਹਦਾ ਨਿਆਣਾ ਉਦਾਂ ਸਤਾਉਂਦਾ ਰਹਿੰਦਾ ਉਹ ਨਿਆਣੇ ਨੂੰ। ਅੱਗੇ ਪੈਸੇ ਸਾਂਝੇ ਕਰ। ਚੱਲ ਇਹਦਾ ਲੱਗਣਾ ਟਾਈਮ, ਪਹਿਲਾਂ ਉਹਨੂੰ ਭੇਜ ਦਿੰਦੇ ਆ, ਉਹਦੇ ਨੂੰ ਬਾਅਦ ਚ ਭੇਜ ਦਾਂਗੇ।
ਮੈਂ ਤਾਂ ਸੋਚਣ ਡਈ ਆ ਵੀ ਦੱਸ ਇੰਨਾ ਕਰਜ਼ਾ ਚੁੱਕੋਗੇ, ਮੁੜ ਕੇ ਲਾਹੋਗੇ ਕਿੱਦਾਂ? ਮਸਾਂ ਕਿਤੇ ਸੁਰਖਰੂ ਹੋਏ ਸੀ ਅਸੀਂ।
ਨਾਲੇ ਉਹਦਾ ਵੀ ਚਾਅ ਲੱਥ ਜੂਗਾ ਨਾ।
ਬਾਹਰ ਦਾ।
ਹਾਂ, ਨਹੀਂ, ਉਹਨੂੰ ਨਹੀਂ, ਉਹਨੂੰ ਜ਼ੋਰ ਇਹੋ ਹੀ ਪਾਉਂਦੀ ਆ, ਉਹਨੇ ਕਰਨਾ, ਉਹਨੇ ਤਾਂ ਕੋਈ ਨਾਂ ਹੀ ਨਹੀਂ ਲਿਆ ਮੰਨੇ ਨੇ।
ਮੰਨੇ ਨੇ ਤਾਂ ਮੈਨੂੰ ਕਦੀ ਨਹੀਂ ਆਖਿਆ, ਇਹੋ ਹੀ ਲੜਦੀ ਆਣ ਆਣ ਕੇ, ਤੂੰ ਨਹੀਂ ਮਾਤਾ ਸਾਡਾ ਸੋਚਣਾ, ਤੂੰ ਨਹੀਂ ਫਲਾਣ ਕਰਨਾ, ਤੂੰ ਨਹੀਂ ਇਸ ਤਰ੍ਹਾਂ ਕਰਨਾ।
ਮੇਰਾ ਸਿਰ ਖਾਂਦੀ ਰਹਿੰਦੀ ਆਣ ਕੇ।
ਚੱਲ ਕੋਈ ਨਹੀਂ, ਫਿਰ ਕਰ ਲੈਂਦੇ। ਦੱਸਦੀ ਉਹਨੂੰ, ਕਹੀਂ ਫਿਰ ਆਊਗੀ ਸ਼ਾਮਾਂ ਨੂੰ, ਉਹਨੂੰ ਕਹੀਂ ਵੀ ਕਰੇ ਸਲਾਹ, ਫਿਰ ਆਪਣਾ ਏਜੰਟ ਜੁੰਟ ਲੱਭ ਲੇ ਕੋਈ। ਫਿਰ ਆਪੇ ਗੱਲ ਕਰ ਲੈਣਾ ਕਿਸੇ ਨੇ ਗਰੰਟੀ ਵਾਲਾ ਏਜੰਟ ਵੀ ਜਿਹੜਾ, ਜੇ ਅਸੀਂ ਕੋਈ ਲੱਭ ਲਿਆ ਤੇ ਫੇਰ ਇਹਨੇ ਕਹਿਣਾ ਵੀ ਇਹਨਾਂ ਜ਼ਿਆਦਾ ਮਾੜਾ ਏਜੰਟ ਲੱਭ ਲਿਆ।
ਆਹੋ, ਇਹ ਤਾਂ ਹੈ ਵਾ, ਕਰ ਲੈ ਮੰਨੇ ਨਾਲ ਸਲਾਹ।
ਆਹੋ, ਦੱਸਦੀ ਫਿਰ, ਕਰ ਦਾਂਗੇ ਪੈਸੇ ਦਾ, ਉਹਨੂੰ ਕਹੀਂ ਜਾ ਕਰ ਤਿਆਰੀ ਫਿਰ।
ਚਲੋ।
ਆਹੋ।
ਕੀ ਆ ਦੱਸ, ਕੀ ਸੋਚਦੀ ਆ? ਅਜੇ ਮੁੰਡੇ ਦਾ ਨਾਂ ਲਿਆ ਹੀ ਆ ਤੇ ਭੈਣਾਂ ਭੈਣਾਂ ਅਜੇ ਹੈਗੀਆਂ, ਭਣੇਵਾਂ ਹੈਗਾ ਈ ਓ, ਜੇ ਕੋਈ ਓਪਰਾ ਹੋਵੇ ਤਾਂ ਤਾਂ ਵੀ ਆਖੇ ਵੀ ਓਪਰਾ। ਉਹਨਾਂ ਨੇ ਤੇ ਪਤਾ ਨੀ ਕੀ ਸੋਚਦੀ ਰਹਿੰਦੀ, ਮੰਨੇ ਨੂੰ ਪੜਾਉਂਦੀ ਰਹਿੰਦੀ, ਪਰ ਮੰਨਾ ਨਹੀਂ ਕੋਈ ਵੀ ਗੱਲ ਕਰਦਾ ਹੈਗਾ, ਇਹੋ ਹੀ ਕਰਦੀ ਆ ਜ਼ਿਆਦਾ। ਜੇ ਮੈਂ ਆਖਾਂ ਤੇਰਾ ਮੁੰਡਾ ਜਵਾਨ ਹੋ ਚੱਲ ਜੂ ਤੇ ਫੇਰ ਆਂਦੀ ਤੂੰ ਬਹਿ ਰਹਿਣਾ ਇੱਥੇ। ਬਹਿ ਤੇ ਕਿਸੇ ਨੇ ਵੀ ਨਹੀਂ ਰਹਿਣਾ, ਇੱਟ ਤੇ ਕਿਸੇ ਨੇ ਵੀ ਨਹੀਂ ਲਾਈ ਹੈਗੀ ਇੱਥੇ। ਚਲੋ, ਜਿਸ ਤਰ੍ਹਾਂ ਆਂਦਾ ਵਾ ਜੋਧਾ, ਫਿਰ ਮੈਂ ਆਖ ਦੂੰਗੀ। ਮਨਪ੍ਰੀਤ।
ਹਾਂਜੀ।
ਜਦੋਂ ਦੀ ਆਈ ਤੂੰ ਬਾਹਰ ਹੀ ਨਹੀਂ ਨਿਕਲੀ। ਠੀਕ ਵੀ ਆ?
ਕੁਛ ਨਹੀਂ, ਬੀਪੀ ਜਿਹਾ ਡਾਊਨ ਹੋਇਆ ਸੀਗਾ।
ਤੇ ਦਵਾਈ ਲੈ ਕੇ ਆਉਣੀ ਓ।
ਲਈ ਆ ਦਵਾਈ ਤੇ।
ਹਾਂ।
ਜੇ ਦਿਮਾਗ ਤੇ ਟੈਨਸ਼ਨਾਂ ਹੋਣ, ਫਿਰ ਦਵਾਈਆਂ ਵੀ ਕਿਹੜੀਆਂ ਅਸਰ ਕਰਦੀਆਂ। ਬਹਿ ਜਾਓ।
ਟੈਨਸ਼ਨ ਜਾਣ ਕੇ ਪਾਈ ਆ ਤੂੰ ਕਿ?
ਜਾਣ ਕੇ ਕਾਹਦੀ ਪਾਉਣੀ, ਜਿਹਦੇ ਸਿਰ ਤੇ ਪੈਂਦੀ ਟੈਨਸ਼ਨ ਦਾ ਤੇ ਉਹਨੂੰ ਪਤਾ ਲੱਗਦਾ।
ਮੇਰੀ ਗੱਲ ਸੁਣ ਇੱਕ, ਜੋ ਤੁਸੀਂ ਗਏ ਸੀ ਨਾ ਬਾਹਰ, ਤੂੰ ਤੇ ਮੰਨਾ, ਤੇ ਅਸੀਂ ਜੋਧੇ ਨਾਲ ਮੈਂ ਗੱਲ ਕੀਤੀ ਆ।
ਕਾਹਦੀ?
ਤੇ ਸਲਾਹ ਕੀਤੀ ਆ ਕਿ ਜੋਧੇ ਨਾਲ। ਤੇ ਉਹਨੂੰ ਮੈਂ ਆਖਿਆ, ਮੈਂ ਕਿਹਾ ਵੀ ਇਸ ਤਰ੍ਹਾਂ ਮਨਪ੍ਰੀਤ ਆਂਦੀ ਆ ਵੀ ਉਹਦੇ ਵੱਲੋਂ, ਮੰਨੇ ਵੱਲੋਂ, ਵੀ ਉਹਨੂੰ ਵੀ ਬਾਹਰ ਘੱਲੋ।
ਹਾਂ, ਹਾਂਜੀ।
ਤੇ ਉਹ ਫਿਰ ਆਂਦਾ ਵਾ ਵੀ ਚੱਲ ਕੋਈ ਗੱਲ ਨਹੀਂ। ਤੇ ਮੈਂ ਤੇ ਆਖਿਆ, ਮੈਂ ਕਿਹਾ ਪੈਸਿਆਂ ਪੂਸਿਆਂ ਦਾ, ਤੇ ਆਂਦਾ ਕੋਈ ਨਹੀਂ, ਪੈਸੇ ਕਰ ਲੈਨੇ ਆ, ਨਾ ਹੋਊਗਾ ਤੇ ਉਹ ਪਲਾਟ ਵੇਚ ਦਾਂਗੇ ਜਿਹੜਾ ਆਪਾਂ ਲਿਆ ਵਾ।
ਅੱਛਾ, ਮੰਨ ਗਏ ਆ?
ਆਹੋ, ਤੇ ਉਹ ਆਂਦਾ ਵੀ ਕੁਛ ਇਸ ਤਰ੍ਹਾਂ ਫੜ ਦੜ ਲਵਾਂਗੇ। ਤੇ ਅਜੇ ਉਹਦੇ ਨੂੰ ਤਾਂ ਟਾਈਮ ਲੱਗਣਾ ਵਾ।
ਆਹੋ, ਜੇ ਤੇ ਉਹਨੇ ਆਈਲੈਟਸ ਕਰਨੀ ਆ ਜਾਂ ਟੈਸਟ ਦਊਗਾ ਫੇਰ ਹੀ ਆ।
ਆਹੋ, ਤੇ ਉਦੋਂ ਨੂੰ ਚੱਲ ਮੰਨਾ ਵੀ ਉੱਥੋਂ ਪੈਸੇ ਘਲਾਊਗਾ ਹੀ ਥੋੜੇ ਬਹੁਤੇ।
ਤੇ ਉਹਨੇ ਤੇ ਘਲਾਉਣੇ ਹੀ ਆ, ਜਿਹਨੇ ਸਾਂਝੇ ਟੱਬਰ ਚ ਜਾਣਾ ਉਹਨੇ ਤੇ ਘਲਾਉਣੇ ਹੀ ਆ।
ਤੇ ਤੁਸੀਂ ਹੁਣ ਏਦਾਂ ਕਰੋ ਵੀ ਮੈਨੂੰ ਜੋਧਾ ਆਖ ਕੇ ਗਿਆ ਵਾ, ਜੋਧਾ ਗਿਆ ਵਾ ਕਿਸੇ ਕੰਮ। ਤੇ ਆਂਦਾ ਵੀ ਉਹਨਾਂ ਨੂੰ ਆਖੋ ਵੀ ਕੋਈ ਏਜੰਟ ਚੰਗਾ ਵੇਖ ਲੈਣ ਤਸੱਲੀ ਵਾਲਾ।
ਤੇ ਏਜੰਟ ਆਪ ਕਰ ਲੈਣ। ਹਾਂ, ਹੁਣ ਸਾਨੂੰ ਕਿਹੜੇ ਕੋਈ ਰਿਸ਼ਤੇਦਾਰ ਵਾ ਏਜੰਟਾਂ ਦੇ ਨਾਲ?
ਤੇ ਨਹੀਂ, ਉਹ ਆਂਦਾ ਵਾ ਵੀ ਮੈਂ ਫੇਰ ਕੋਈ ਗੱਲਬਾਤ ਹੋ ਜਾਂਦੀਆਂ, ਸੌ ਗੱਲਾਂ ਬਾਤਾਂ, ਤੇ ਮਨਪ੍ਰੀਤ ਨੇ ਫੇਰ ਆਖਣਾ ਵਾ ਵੀ ਇਹਨਾਂ ਚੰਗਾ ਨਹੀਂ ਕਰਕੇ ਦਿੱਤਾ। ਤੇ ਉਹ ਮੰਨੇ ਨੂੰ ਆਖ ਫਿਰ ਤੁਰ ਕੇ ਤੇ ਕਿਸੇ ਨਾਲ ਗੱਲ ਕਰਕੇ ਤੇ ਕੋਈ ਏਜੰਟ ਚੰਗਾ ਲੱਭ ਲੈ। ਤੇ ਚੱਲ ਜਿਹੜੇ ਵੀ ਮੁਲਕ ਜਾਣਾ ਮੈਨੂੰ ਦੱਸ ਦੇ।
ਸਾਨੂੰ ਨਾ ਚੰਗਾ ਲੱਭੇ ਤੇ ਫੇਰ ਸਾਡੇ ਤੇ ਉਜਰ ਆ ਜੇ ਵੀ ਅਸੀਂ ਤੇ ਤੁਹਾਨੂੰ ਮੌਕਾ ਦਿੱਤਾ ਸੀਗਾ ਤੇ ਗਏ ਨਹੀਂ। ਆਪ ਵੇਖ ਲਾ ਕਿੱਡੀ ਛੇਤੀ ਲੱਤ ਪਿੱਛੇ ਕਰ ਲਈ ਆ।
ਨਹੀਂ, ਲੱਤ ਕਾਹਦੀ ਪਿੱਛੇ ਕੀਤੀ ਆ? ਉਹ ਆਂਦਾ ਵਾ ਵੀ ਚੱਲ ਮੰਨੇ ਨੂੰ ਆਖ ਵੀ ਕਿਸੇ ਮੁੰਡੇ ਮੰਡੇ ਨੂੰ ਪੁੱਛ ਕੇ ਤੇ ਕੋਈ ਏਜੰਟ ਦਾ ਵੀ ਜੇ ਮੈਂ ਆਂਦਾ ਮੈਂ ਕਿਹੜਾ ਅਜੇ ਘੱਲਿਆ ਵਾ ਕਿਸੇ ਨੂੰ ਤੇ ਨਾ ਅਜੇ ਮੈਂ ਗਿਆ ਹੀ ਆ।
ਮੰਮੀ, ਏਜੰਟਾਂ ਦਾ ਪਤਾ ਲੱਗਦਾ? ਏਜੰਟ ਤੇ ਆਪਣੇ ਹੁੰਦੇ ਆ, ਮਾਮੇ ਭੂਆ ਦੇ ਪੁੱਤ, ਉਹ ਠੱਗੀ ਮਾਰ ਜਾਂਦੇ ਆ ਤੇ ਏਜੰਟਾਂ ਦਾ ਕੀ ਪਤਾ ਲੱਗਦਾ ਵਾ?
ਤੇ ਫਿਰ ਪੁੱਤ ਰਿਸਕ ਤੇ ਲੈਣੀ ਪੈਣੀ ਆ ਤੁਹਾਨੂੰ।
ਉਹ ਤੇ ਫਿਰ ਇਹ ਤੁਰਨ ਹਾਂ ਨਾਲ ਸਾਡੇ।
ਉਹ ਤਾਂ ਆਂਦਾ ਮੈਂ ਪੈਸੇ ਕਰ ਦਿੰਨਾ ਵਾ, ਇਹੋ ਹੀ ਆਂਦਾ ਮੇਰਾ ਵਾ ਵੀ ਮੈਂ ਪੈਸੇ ਕਰ ਦਿੰਨਾ ਵਾ।
ਪੈਸੇ ਤੇ ਫਿਰ ਜੇ ਪਲਾਟ ਵੇਚ ਕੇ ਕਰਨੇ, ਉਹ ਤੇ ਫਿਰ ਇਹਨੇ ਵੀ ਵੇਚ ਕੇ ਕਰ ਹੀ ਲੈਣੇ ਆ।
ਨਹੀਂ ਤਾਂ ਪਲਾਟ ਦੇ ਨਾਲ ਥੋੜੀ ਗੱਲ ਬਣਨੀ ਆ।
ਆਹੋ, ਤੇ ਜਿੱਦਾਂ ਮਰਜ਼ੀ ਆ, ਮੂੰਹ ਲਿਹਾਜ਼ ਹੀ ਫੜਾਉਣੇ, ਬਾਕੀ ਫਿਰ ਇਹਦਾ ਸਗੋਂ ਜ਼ਿਆਦਾ ਮੂੰਹ ਲਿਹਾਜ਼ ਵਾ ਆੜ੍ਹਤੀਆਂ ਨਾਲ, ਜਿੰਨੇ ਜਾਣਾ ਤੇ ਉਹ ਮੂੰਹ ਲਿਹਾਜ਼ ਤੇ ਉਹਦਾ ਹੀ ਹੋਣਾ ਵਾ।
ਨਹੀਂ, ਦਾਣਾ ਫੱਕਾ ਤੇ ਇਹੋ ਲੈ ਕੇ ਜਾਂਦਾ ਵਾ, ਉਹ ਆਪਣਾ ਮੰਨਾ ਹੀ।
ਤੇ ਮੰਨਾ, ਉਹ ਤੇ ਮੈਂ ਕਹਿਣ ਡਈ ਆ ਵੀ ਵਾਕਬੀ ਤੇ ਫਿਰ ਮੰਨੇ ਦੀ ਆ ਨਾ।
ਉਹ ਤਾਂ ਆਂਹਦੀ ਵੀ ਚੱਲ ਪੈਸਾ ਧੇਲਾ ਚਲੋ ਹੋ ਜਾਊਗਾ, ਪੈਸੇ ਧੇਲੇ ਤੋਂ ਨਹੀਂ ਰਹਿੰਦਾ। ਤੇ ਉਹ ਆਂਦਾ ਵੀ ਪੈਸੇ ਧੇਲੇ ਤੋਂ ਨਹੀਂ ਰਹਿੰਦਾ ਤੇ ਉਹਨੂੰ ਆਪ ਹੀ ਏਜੰਟ ਕੋਈ ਵੇਖ ਲੈ।
ਆਹੋ, ਆ ਤੇ ਫਿਰ ਹੁਣ ਨਾ ਹਾਂ ਤੇ ਨਾ
ਨਹੀਂ ਤੂੰ ਨਹੀਂ, ਹਾਂ ਨਾ ਕਾਹਦੀ ਆ, ਮੈਂ ਤਾਂ ਤੈਨੂੰ ਦੱਸ ਦਿੱਤਾ ਵਾ ਵੀ ਉਹ ਆਂਦਾ ਵੀ ਕੋਈ ਗੱਲ ਨਹੀਂ, ਅਸੀਂ ਉਹਨੂੰ ਪਹਿਲੋਂ ਘਲਾ ਦਿੰਨੇ, ਇਹਨੂੰ ਅਜੇ ਸਾਲ ਲੱਗਣਾ ਵਾ। ਅਜੇ ਕਿਤਾ ਸਾਲ ਲੱਗਣਾ ਕਿ ਵੱਧ ਲੱਗਣਾ ਵਾ ਉਹਦੇ ਦਾ, ਤੇ ਇਹਨੂੰ ਘਲਾ ਦਿੰਨੇ ਆ ਪਹਿਲੋਂ।
ਨਾ ਹੁਣ ਮੇਰੀ ਟੈਨਸ਼ਨ ਲੱਥਣ ਜੋਗੀ ਤੇ ਨਾ ਮੈਨੂੰ ਇਹ ਚੀਜ਼ ਦੀ ਖੁਸ਼ੀ ਵੀ ਹਾਂ ਕਰਤੀ ਆ, ਮਸਾਂ ਮਨਾਇਆ ਈ ਓ ਹਾਂ ਕਰਨ ਨੂੰ, ਹੁਣ ਮੈਂ ਨਾਲ ਤੁਰਨ ਨੂੰ ਮਨਾਉਂਗੀ।
ਨਹੀਂ, ਤੂੰ ਮੰਨੇ ਨੂੰ ਪੁੱਛ ਕੇ ਤੇ ਵੇਖ, ਤੇ ਮੰਨੇ ਨਾਲ ਸਲਾਹ ਕਰ ਤੂੰ, ਕੀ ਪਤਾ ਕੋਈ ਮੰਨੇ ਦੀ ਤੱਕ ਵਿੱਚ ਹੋਵੇ।
ਉਹਨੇ ਤੇ ਕਹਿਣਾ ਵਾ ਰਹਿਣ ਦੇ ਪਰਾਂ, ਮੁੰਡੇ ਨੂੰ ਜਾ ਲੈਣ ਦੇ, ਪਤਾ ਤੇ ਹੈਗਾ ਹੀ ਆ ਆਪਣੇ ਮੁੰਡੇ ਦਾ ਤੈਨੂੰ।
ਨਹੀਂ ਆਂਦਾ, ਜੇ ਤਾਂ ਖੁਸ਼ ਜੇ ਉਹ ਖੁਸ਼ ਵਾ ਤੇ ਪੈਸੇ ਧੇਲੇ ਵੱਲੋਂ ਨਾ ਹੁਣ ਤੂੰ ਕਰੀਂ।
ਕਹਿੰਦਾ ਕਿਉਂ ਨਹੀਂ ਆ?
ਜੇ ਉਹਨੇ ਹਾਂ ਵੱਡੇ ਨੇ ਕੀਤੀ ਆ ਤੇ ਉਹਨੂੰ ਮੈਂ ਮਨਾਇਆ, ਮੈਂ ਕਿਹਾ ਉਹ ਰੋਜ਼ ਮੈਨੂੰ ਆਂਦੀ ਆ। ਤੇ ਉਹ ਆਂਦਾ ਚੱਲ ਕੋਈ ਨਹੀਂ, ਮੰਨੇ ਨੂੰ ਘਲਾ ਦਿੰਨੇ, ਮੰਨੇ 'ਚ ਤੇ ਉਹਦੇ ਵਿੱਚ ਕੋਈ ਫਰਕ ਨਹੀਂ ਹੈਗਾ। ਤੇ ਵੇਖ ਲਾ ਗਾੜੀ ਤੂੰ ਕਰ ਲਾ ਉਹਦੇ ਨਾਲ ਸਲਾਹ, ਕੀ ਆਂਦਾ ਵਾ, ਜਾਣ 'ਚ ਖੁਸ਼ ਵੀ ਉਹ ਹੈਗਾ ਵਾ ਕਿ ਤੂੰ ਹੀ ਆਨੀ ਆ?
ਮੈਂ ਹੀ ਕਹਿੰਨੀ ਆ ਕਿ ਉਹ ਹੁੰਦਾ ਖੁਸ਼ ਤੇ ਹੁਣ ਨੂੰ ਕੁਛ ਨਾ ਕੁਛ ਕਰਦਾ ਨਾ, ਵਾਈ ਦੇ ਸਿਰ ਤੇ ਨਾ ਬੈਠਾ ਰਹਿੰਦਾ।
ਨਹੀਂ, ਜਿੰਨੇ ਜਾਣਾ ਵਾ ਤੂੰ ਉਹਨੂੰ ਤੇ ਪੁੱਛ ਪਹਿਲਾਂ।
ਤੇ ਜਾਊਗਾ ਤੇ ਜੇ ਉੱਥੇ ਪਹੁੰਚ ਜਾਊਗਾ ਤੇ ਰਹੂਗਾ ਵੀ, ਇਹਦੇ ਵਰਗੇ ਬਾਅਦ ਚ ਮੁੜਦੇ ਵੀ ਨਹੀਂ ਹੁੰਦੇ ਵੀ ਮੈਂ ਇੱਥੇ ਹੀ ਬੜਾ
ਤਾਈਓ ਤੇ ਮੈਂ ਆਨੀ ਆ ਵੀ ਉਹਦੇ ਨਾਲ ਕਰ ਸਲਾਹ। ਉਹਦੇ ਨਾਲ ਤੂੰ ਸਲਾਹ ਤੇ ਕਰ ਪਹਿਲੋਂ, ਆਪਣੇ ਘਰ ਸਲਾਹ ਕਰੋ।
ਤੇ ਫੇਰ ਗਾਂਹ ਗੱਲ
ਚੱਲ ਵੇਖ ਲੈਨੇ ਆਂ, ਪੁੱਛ ਲੈਨੀ ਆਂ ਵੱਡੀ ਨੂੰ ਵੀ ਨਾਲੇ ਵੀ।
ਨਹੀਂ, ਵੱਡੀ ਨੇ ਕੀ ਆਖਣਾ, ਉਹਨੇ ਕੀ ਆਖਣਾ ਵਾ?
ਤੇ ਉਹਨੂੰ ਮੈਂ ਕਹਿਨੀ ਆ ਕਿ ਜਾਂ ਵੀ ਹੁਣ ਬਸ ਪੈਸਿਆਂ ਨੂੰ ਹਾਂ ਕਰਤੀ, ਪੈਸੇ ਤੇ ਫਿਰ ਆਪਾਂ ਵੀ ਕਰ ਲਾਂਗੇ। ਜਿੱਥੋਂ ਉਹਨਾਂ ਨੇ ਫੜਨੇ, ਉੱਥੋਂ ਤੇ ਫਿਰ ਅਸੀਂ ਵੀ ਫੜ ਲਾਂਗੇ।
ਦੱਸ, ਤੁਸੀਂ ਭਰਾ ਭਰਾ ਵਾ, ਇਹ ਸਲਾਹ ਨਾਲ ਤੁਰਨਾ ਤੁਸੀਂ।
ਤੇ ਸਲਾਹ ਮੰਮੀ, ਮੈਂ ਤੇ ਕਹਿਣ ਡਈ ਆ ਵੀ ਸਲਾਹ ਨਾਲ ਤੁਰਦੇ ਆ।
ਕੱਲੇ ਕੱਲੇ ਨੇ
ਜਦੋਂ ਅਗਲੇ ਕਹਿਣ ਡਏ ਆ ਵੀ ਅਸੀਂ ਨਹੀਂ ਏਜੰਟ ਵਿੱਚ ਖਲੋਣਾ ਤੇ ਇਹ ਆਪੇ ਕਰ ਲੈਣ, ਮਤਲਬ ਉਜਰ ਬਾਅਦ ਵਿੱਚ ਸਾਡੇ ਸਿਰ ਤੇ ਆ ਜੇ।
ਮੈਨੂੰ ਤੇ ਜਿਸ ਤਰ੍ਹਾਂ ਜੋਧੇ ਨੇ ਆਖਿਆ ਓਦਾਂ ਤੇ ਹੀ ਤੈਨੂੰ ਮੈਂ ਆਖ ਦਿੱਤਾ।
ਤੁਸੀਂ ਤੇ ਬਸ ਓਦਾਂ ਹੀ ਕਰਦੇ ਰਹੇ ਨਾ, ਜਿੱਦਾਂ ਜੋਧਾ ਕਹਿ ਦਿੰਦਾ ਰਿਹਾ ਓਦਾਂ ਹੀ ਕਰ ਲਿਆ, ਜਿੱਦਾਂ ਵੱਡੀ ਨੇ
ਹੁਣ ਫਿਰ ਵੱਡਾ ਵਾ, ਫਿਰ ਉਹਦੇ ਨਾਲ ਸਲਾਹ ਕੀਤੀ। ਹੁਣ ਤੂੰ ਮੰਨੇ, ਤੂੰ ਮੈਨੂੰ ਰੋਜ਼ ਆਹਨੀ ਆ ਵੀ ਇਹਨੂੰ ਘੱਲਣਾ, ਇਹਨੂੰ ਘੱਲਣਾ ਵਾ, ਇਹਨੂੰ ਘੱਲੋ। ਤੇ ਮੈਂ ਅੱਜ ਤੈਨੂੰ ਆਖ ਦਿੱਤਾ ਵਾ ਵੀ ਚਲੋ ਤੁਸੀਂ ਵੇਖ ਲਓ।
ਆ ਤੇ ਮੁੰਡੇ ਤੁਹਾਡੇ ਨੇ ਹੀ ਕਿਹਾ ਹੁੰਦਾ ਵੀ ਮਾਤਾ ਮੈਨੂੰ ਵੀ ਲਵਾ ਕਿਤੇ ਨੌਕਰੀ ਤੇ, ਤੇ ਅੱਜ ਨੂੰ ਮੈਂ ਨਾ ਕਹਿੰਦੀ, ਨਾ ਮੈਂ ਬੁਰੀ ਬਣਦੀ।
ਤੇ ਇਹੋ ਤੇ ਉਹ ਉਹਦੇ ਵਿੱਚ ਘਾਟ ਰਹੀ ਆ।
ਆਹੋ।
ਨਾ ਉਹ ਗਾੜੀ ਪੜ੍ਹਿਆ, ਨਾ ਉਹਨੇ ਕੁਛ ਕੀਤਾ। ਆਂਦਾ ਸੀ ਮੈਂ ਕੁਛ ਕਰਨਾ ਹੀ ਨਹੀਂਗਾ, ਮੈਂ ਘਰੇ ਹੀ
ਬਾਹਰ ਤੇ ਚਲੀ ਜਾਣਾ ਸੀਗਾ ਨਾ।
ਮੈਂ ਘਰੇ ਹੀ ਰਹਿਣਾ, ਘਰੇ ਰਹਿਣਾ। ਫੇਰ ਤੇਰਾ ਵਿਆਹ ਕਰ ਦਿੱਤਾ ਤੇ ਫੇਰ ਬਿਲਕੁਲ ਹੀ ਘਰ ਰਹਿ ਪਿਆ।
ਤੇ ਅਸੀਂ ਕਿਹੜਾ ਤੈਨੂੰ ਕਹਿਣ ਡਏ ਸੀ ਵੀ ਤੁਸੀਂ ਇਹਨੂੰ ਕੈਨੇਡਾ ਜਾਂ ਅਮਰੀਕਾ ਹੀ ਘੱਲੋ, ਇੱਥੇ ਦੁਬਈ ਘੱਲ ਦਿੰਦੇ, ਕਤਰ ਘੱਲ ਦਿੰਦੇ, ਕਿੰਨੀਆਂ
ਨਹੀਂ ਮੰਨਦਾ ਧੀਏ, ਉਹ ਨਹੀਂ ਮੰਨਦਾ ਮੇਰੀ। ਹੁਣ ਜਿੱਥੇ ਵੀ ਜਾਣਾ ਵਾ, ਜੇ ਵੱਡੇ ਜਾਣਾ, ਨਿੱਕੇ ਜਾਣਾ ਵਾ, ਹੁਣ ਆਪਣੇ ਦੋਵੇਂ ਜੀ ਸਲਾਹ ਕਰ ਲਓ। ਫੇਰ ਨਾ ਆਖਿਓ ਵੀ ਸਾਨੂੰ ਦੁਬਈ ਘਲਾਤਾ ਤੇ ਸਾਨੂੰ ਲਾਗੇ ਘਲਾਤਾ।
ਚੱਲ ਕੋਈ ਨਹੀਂ, ਵੇਖ
ਕਰ ਲਾ ਉਹਦੇ ਨਾਲ ਸਲਾਹ, ਕੀ ਆਂਦਾ ਵਾ।
ਮੇਰਾ ਤਾਂ ਅੱਗੇ ਨਹੀਂ ਬੀਪੀ ਟਿਕਾਣੇ ਤੇ ਆਉਣ ਡਿਆ ਟੈਨਸ਼ਨਾਂ ਦੇ ਨਾਲ ਹੀ।
ਟੈਨਸ਼ਨ ਨਹੀਂ ਲਈਦੀ ਹੁੰਦੀ। ਐ ਤੈਨੂੰ ਕਾਹਦੀਆਂ ਟੈਨਸ਼ਨਾਂ?
ਆਹੋ, ਹੋਰ ਗਾਂਹ ਜਾ ਕੇ ਆਉਣੀਆਂ ਮੈਨੂੰ।
ਕਿਸੇ ਬੰਨੇ ਵੀ ਨਹੀਂ ਇਹ ਕੁੜੀ ਪੂਰੀ ਹੈਗੀ। ਜੇ ਹੁਣ ਆਖਿਆ, ਹਾਂ ਗੱਲ ਆਖੀ ਆ ਤਾਂ ਹੋਰ ਆਂਦੀ ਮੈਨੂੰ ਟੈਨਸ਼ਨ ਪਾਤੀ ਆ। ਵੀ ਤੁਸੀਂ ਵੀ ਪਤਾ ਕਰੋ ਕਿਸੇ ਏਜੰਟ ਦਾ, ਜੇ ਨਾ ਹੋਊਗਾ ਤੇ ਚਾਰੇ ਪਾਸੇ ਤੇ ਮੁੜ ਕੇ ਫੇਰ ਕਰਨਾ ਹੀ ਕਰਨਾ। ਕਦੀ ਆਂਦੀ ਬਾਹਰ ਘਲਾਓ, ਕਦੀ ਆਂਦੀ ਇਹਦੇ ਕੋਲ ਕੁਛ ਕਰਵਾਇਆ ਨਹੀਂ ਤੂੰ। ਮੈਨੂੰ ਟੈਨਸ਼ਨ, ਇਹਨੂੰ ਕਾਹਦੀ ਟੈਨਸ਼ਨ ਤੇ ਮੈਨੂੰ ਆ, ਜਿਹੜੀ ਬੁੱਢੇ ਬਾਰੇ ਹੁਣ ਮੈਂ ਬੈਠੀ ਇਹਨਾਂ ਦੇ ਵਿੱਚ। ਕੀ ਕਰਾਂ ਮੈਂ? ਚਲੋ ਮਰਜ਼ੀ ਇਹਨਾਂ ਦੀ, ਕਰ ਲੈ ਆਪਣੇ ਉਹਦੇ ਨਾਲ ਸਲਾਹ, ਕੀ ਉਹ ਆਂਦਾ ਵਾ ਵੀ ਜਾਂਦਾ ਵੀ ਆ ਕਿ ਨਹੀਂ।